ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ। ਸਾਰੇ ਜੱਗ ਦੇ ਵਾਸੀਆਂ ਨੂੰ ਬਹੁਤ ਬਹੁਤ ਪਿਆਰ। ਤੁਹਾਡੀ ਖਿਦਮਤ 'ਚ ਅੱਜ ਇੱਕ ਨਵੀਂ ਸਾਂਝ ਲੈ ਕੇ ਅਸੀਂ ਫਿਰ ਹਾਜ਼ਰ ਹੋ ਗਏ ਹਾਂ। ਉਹ ਇਹ ਆ ਕਿ ਜਿਹੜਾ ਦੂਸਰੇ ਵਾਸਤੇ ਖੂਹ ਪੱਟੂਗਾ, ਉਹਦੇ ਵਾਸਤੇ ਉਹ ਉਹਦੇ ਵਿੱਚ ਖੁਦ ਵੀ ਡਿੱਗ ਸਕਦਾ। ਜਿਹੜਾ ਦੂਸਰਿਆਂ ਵਾਸਤੇ ਜਾਲ ਵਿਛਾਉਂਦਾ ਵਾ, ਉਹਦੇ ਵਿੱਚ ਉਹ ਖੁਦ ਵੀ ਫਸ ਸਕਦਾ। ਕਈ ਆਦਮੀ ਬਾਦਸ਼ਾਹਾਂ ਦੇ ਨੇੜੇ ਬਹਿਣੇ ਵਾਲੇ, ਹੁਕਮਰਾਨਾਂ ਦੇ ਨੇੜੇ ਬਹਿਣੇ ਵਾਲੇ, ਵਡੇਰਿਆਂ ਦੇ ਨੇੜੇ ਬਹਿਣੇ ਵਾਲੇ ਦੂਸਰੇ ਦੀਆਂ ਚੁਗਲੀਆਂ ਕਰਦੇ ਆ, ਉਹਨਾਂ ਦੇ ਬਾਰੇ 'ਚ ਲੂਤੀਆਂ ਲਾਉਂਦੇ ਆ, ਇਹ ਸੋਚ ਕੇ ਕਿ ਅਸੀਂ ਇਹਨਾਂ ਦੇ ਨੇੜੇ ਹੋ ਜਾਵਾਂਗੇ ਤੇ ਉਹਨਾਂ ਦਾ ਨੁਕਸਾਨ ਹੋਊਗਾ। ਬਹੁਤ ਦਫਾ ਇਹਦੇ ਉਲਟ ਹੋ ਜਾਂਦਾ। ਜਿੱਦਾਂ ਕਿ ਜੰਗਲ ਦਾ ਬਾਦਸ਼ਾਹ ਸ਼ੇਰ ਇੱਕ ਦਫਾ ਬਿਮਾਰ ਹੋ ਗਿਆ। ਸਾਰੇ ਦਰਿੰਦੇ ਉਹਦਾ ਪਤਾ ਲੈਣ ਆਏ, ਲੂਮੜੀ ਨਾ ਆਈ। ਸ਼ੇਰ ਨੇ ਦਰਿੰਦਿਆਂ ਦੇ ਕੋਲ ਉਹਦੇ ਨਾ ਆਉਣ ਦੀ ਸ਼ਿਕਾਇਤ ਕੀਤੀ। ਉੱਥੇ ਬੈਠਾ ਸੀ ਬਘਿਆੜ। ਉਹਨੇ ਮੌਕੇ ਤੋਂ ਫਾਇਦਾ ਉਠਾ ਕੇ ਲੂਮੜੀ ਦੀ ਚੁਗਲਖੋਰੀ ਕੀਤੀ, ਲੂਮੜੀ ਦੇ ਬਾਰੇ 'ਚ ਲੂਤੀਆਂ ਲਾਈਆਂ ਬਾਦਸ਼ਾਹ ਦੇ ਕੋਲ, ਉਹਦੀਆਂ ਚੁਗਲੀਆਂ ਕੀਤੀਆਂ। ਲੂਮੜੀ ਨੂੰ ਵੀ ਪਤਾ ਲੱਗ ਗਿਆ ਵੀ ਬਘਿਆੜ ਨੇ ਏਦਾਂ ਕੀਤਾ ਵਾ। ਦੋ ਚੌਂ ਦਿਨਾਂ ਤੋਂ ਬਾਅਦ ਲੂਮੜੀ ਵੀ ਆ ਗਈ ਤੇ ਸ਼ੇਰ ਨੇ ਉਹਦੇ ਕੋਲ ਨਾ ਆਉਣ ਦਾ ਸ਼ਿਕਵਾ ਕੀਤਾ। ਲੂਮੜੀ ਕਹਿਣ ਲੱਗੀ ਕਿ ਐ ਜੰਗਲ ਦੇ ਬਾਦਸ਼ਾਹ, ਮੈਨੂੰ ਜਦੋਂ ਤੁਹਾਡੀ ਬਿਮਾਰੀ ਦਾ ਪਤਾ ਚੱਲਿਆ ਸੀ, ਮੈਂ ਤਾਂ ਤੁਹਾਡੀ ਦਵਾਈ ਦੀ ਤਲਾਸ਼ 'ਚ ਤੁਹਾਡੇ ਵਾਸਤੇ ਦਵਾਈ ਲੱਭਣ ਨੂੰ ਹਕੀਮਾਂ ਦੇ ਕੋਲ ਚਲੀ ਗਈ। ਅਖੇ ਫਿਰ? ਅਖੇ ਇੱਕ ਹਕੀਮ ਦੇ ਕੋਲ ਗਈ ਤੇ ਉਹਨੇ ਕਿਹਾ ਵੀ ਅਗਰ ਸ਼ੇਰ ਜੀਂਦੇ ਬਘਿਆੜ ਦੀ ਲੱਤ ਦਾ ਗੋਸ਼ਤ ਖਾ ਲਵੇ ਤੇ ਇਹ ਠੀਕ ਹੋ ਜਾਊਗਾ। ਸ਼ੇਰ ਨੇ ਇਹ ਗੱਲ ਸੁਣੀ ਤੇ ਉਸੇ ਬਘਿਆੜ ਦੀ ਲੱਤ ਨੂੰ ਦੰਦੀ ਵੱਢ ਲਈ, ਉਹ ਚੋਂ ਬੋਟੀ ਕੱਢ ਲਈ ਤੇ ਲੂਮੜੀ ਇੰਨੇ ਚਿਰ ਚ ਉੱਠ ਕੇ ਰਾਹ 'ਚ ਜਾ ਕੇ ਬਹਿ ਗਈ। ਬਘਿਆੜ, ਉਹਦੀ ਲੱਤ ਚੋਂ ਖੂਨ ਵਗਦਾ ਜਾਂਦਾ ਸੀ, ਡੁੱਡ ਮਾਰਦਾ ਉਹ ਜਾਂਦਾ ਸੀ ਤੇ ਲੂਮੜੀ ਨੇ ਉਹਨੂੰ ਦੇਖਿਆ, ਕਹਿਣ ਲੱਗੀ, ਹੁਣ ਜੋ ਲੁੱਡੀਆਂ ਪਾਉਂਦਾ ਆਉਨਾ, ਤੂੰ ਇਹ ਗੱਲ ਨਹੀਂ ਸੀ ਸੁਣੀ ਕਿ ਸੇਰ ਨੂੰ ਸਵਾ ਸੇਰ ਵੀ ਮਿਲ ਜਾਂਦਾ ਹੁੰਦਾ? ਤੂੰ ਇਹ ਗੱਲ ਭੁੱਲ ਗਿਆ ਸੀ ਕਿ ਚੁਗਲਖੋਰ ਅੱਲਾ ਦਾ ਚੋਰ ਹੁੰਦਾ, ਕਿ ਜਿਹੜਾ ਲੂਤੀਆਂ ਲਾਉਂਦਾ ਵਾ, ਚੁਗਲੀਆਂ ਕਰਦਾ ਵਾ, ਉਹ ਅੱਲਾ ਕੋਲੋਂ ਸਜ਼ਾ ਪਾ ਹੀ ਲੈਂਦਾ ਵਾ। ਇਹ ਤੈਨੂੰ ਤੇਰੇ ਕੀਤੇ ਦੀ ਸਜ਼ਾ ਮਿਲੀ ਆ। ਲਓ ਜੀ, ਅੱਜ ਦੀ ਸਾਂਝ ਇੱਥੋਂ ਤੀਕਰ ਹੀ ਆ। ਦੁਬਾਰਾ ਨਵੀਂ ਸਾਂਝ ਲੈ ਕੇ ਤੁਹਾਡੀ ਖਿਦਮਤ 'ਚ ਫਿਰ ਹਾਜ਼ਰ ਹੋਵਾਂਗੇ। ਰੱਬ ਰਾਖਾ।